ਸਤਿ ਸ੍ਰੀ ਅਕਾਲ ਭਾਜੀ, ਆਹ ਬੰਦਾ ਹੈ ਸ਼ੈਂਟੀ ਮੋਟਰ ਸਟੋਰ ਲੁਧਿਆਣਾ, ਗੁੱਡਵਿਲ ਕੰਡੇ ਦੇ ਕੋਲ ਹੈ ਇਹ, ਟਰਾਂਸਪੋਰਟ ਨਗਰ 'ਚ। ਠੀਕ ਹੈ ਜੀ। ਆਹ ਗੱਡੀ ਹੈਗੀ ਆਪਣੀ ਐਚ ਈ ਬਾਰਾਂ ਡੀ ਪੈਂਤੀ ਪੈਂਹਠ, ਨੰਬਰ ਪਲੇਟਾਂ ਇਹਨਾਂ ਵੱਢ ਵੁੱਢ ਦਿੱਤੀਆਂ ਵਾ। ਠੀਕ ਹੈ। ਇਹ ਗੱਡੀ ਰਾਤ ਦੀ ਦੋ ਵਜੇ ਦੀ ਚੋਰੀ ਹੋਈ ਵੀ, ਲੁਧਿਆਣੇ ਮਿਲੀ ਗੱਡੀ ਆ ਕੇ। ਬੈਟਰੀ ਬੂਟਰੀ ਕੱਢ ਲਿਆ ਸਾਰਾ ਕੁਝ, ਆ ਕਟਰ ਲਾਤਾ ਵਾ ਗੱਡੀ ਨੂੰ। ਠੀਕ ਹੈ ਜੀ। ਆ ਵੱਢਤੀ ਵੀ ਸਾਰਾ ਕੁਝ, ਇਹਦਾ ਮੌਕੇ ਤੇ ਪਹੁੰਚ ਕੇ ਗੱਡੀ ਬਚ ਗਈ। ਥੱਲੇ ਦੇ ਜੱਫੇ ਜੁੱਫੇ ਸਾਰੇ ਵੱਢਤੇ ਵੇ। ਆ ਨੰਬਰ ਪਲੇਟਾਂ ਆ ਸਾਰੇ ਕਰਤੇ ਵੇ ਨੰਬਰ ਨੰਬਰ ਸਾਫ। ਆ ਕਟਰ ਲਾਤਾ ਵਾ ਚਿਆਸੀ ਨੂੰ ਪਿੱਛੇ ਦੇ।
ਸਪੀਡ ਬੋਲ ਕੇ ਲਾ ਦੇ ਜਦੋਂ।
ਹਾਂਜੀ, ਸ਼ੈਂਟੀ ਕਬਾੜੀਆ ਲੁਧਿਆਣੇ।
ਇਹਦਾ ਲੋਕਲ ਬੰਦੇ ਦੇ ਗਰੁੱਪ ਤੇ ਪੈਣੀ ਤਾਂ ਗੱਲ।
ਮੈਂ ਪਾਣੀ ਆਪਣੇ ਟਰੱਕ ਆਪਰੇਟਰ ਜੀ।
ਆ ਦੇਖੋ ਕਿਆ ਹਾਲ ਕਰਦੇ ਸੀ ਗੱਡੀਆਂ ਵਾਲਿਆਂ ਦਾ। ਨਵਾਂ ਟਰਾਲਾ ਵੱਢਣ ਲਿਆਏ ਉਰੇ। ਆ ਦੇਖੋ, ਆ ਚਲਾਤਾ ਵਾ ਕਟਰ। ਅੱਜ ਵੀਰੇ ਸੱਤ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਬਾਈ। ਆ ਨਵਾਂ ਟਰਾਲਾ ਹੈ। ਆਹ ਕਬਾੜੀਆ ਦੇਖੋ, ਆ ਚੋਰੀ ਦਾ ਮਾਲ ਪਿਆ ਇਹਦੇ ਕੋਲ ਸਾਰਾ ਹੀ। ਠੀਕ ਹੈ ਜੀ। ਆਹ ਦੇਖੋ ਇਹਦਾ ਸਵਾਰ ਕੇ, ਸ਼ੈਂਟੀ ਮੋਟਰ ਸਟੋਰ। ਆਹ ਨੰਬਰ ਹੈ ਇਸ ਬੰਦੇ ਦੇ।